ਪਟਿਆਲੇ ਦੇ ਸਮਾਰਟ ਸਕੂਲ 'ਚ ਇੱਕ ਪ੍ਰੋਗਰਾਮ ਦੇ ਤਹਿਤ ਐਮਐਲਏ ਅਜੀਤ ਪਾਲ ਸਿੰਘ ਕੋਹਲੀ ਪਹੁੰਚੇ। ਮੀਡੀਆ ਦੇ ਨਾਲ ਗੱਲ ਕਰਦੇ ਹੋਏ ਐਮਐਲਏ ਅਜੀਤ ਪਾਲ ਸਿੰਘ ਦਾ ਕਹਿਣਾ ਹੈ ਕਿ ਪਿਛਲੇ 4 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਸਿੱਖਿਆ ਤੇ ਸਿਹਤ ਦੇ ਖੇਤਰ ਵਿੱਚ ਵੱਡੇ ਬਦਲਾਅ ਲਿਆਂਦੇ ਨੇ। ਸਕੂਲਾਂ 'ਚ ਹਰ ਪ੍ਰਕਾਰ ਦੀ ਸਹੂਲਤ ਮੁਹੱਈਆ ਵੀ ਕਰਵਾਈ ਜਾ ਰਹੀ ਹੈ। ਉਧਰ ਜਦੋਂ ਨਵਜੋਤ ਕੌਰ ਸਿੱਧੂ ਦੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੇ ਸਵਾਲ ਕੀਤੇ ਗਏ ਤਾਂ ਉਹਨਾਂ ਨੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਕਿਹਾ ਕਿ ਪਾਰਟੀ ਵਿੱਚ ਉਹਨਾਂ ਨੂੰ ਲੈ ਕੇ ਆਉਣਾ ਜਾਂ ਫਿਰ ਪਾਰਟੀ ਦੇ ਵਿੱਚ ਆਉਣ ਦਾ ਇਹ ਫੈਸਲਾ ਤਾਂ ਹਾਈ ਕਮਾਂਡ ਦਾ ਹੋਵੇਗਾ, ਇਸ ਬਾਰੇ ਕੋਈ ਟਿੱਪਣੀ ਨਹੀਂ ਕਰਦੇ। ਉਧਰ ਉਹਨਾਂ ਨੇ ਵਿਧਾਨ ਸਭਾ ਚੋਣਾਂ 2027 ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਦਾ ਦਾਅਵਾ ਕਰਦੇ ਹੋਏ ਕੀ ਕੁਝ ਕਿਹਾ, ਸੁਣਦੇ ਹਾਂ।
ਕੀ ਨਾਮ ਹੈ, ਕਿਹੜੇ ਸਕੂਲ 'ਚ ਪੜ੍ਹਦੇ ਹੋ?
ਮੇਰਾ ਨਾਮ ਸੋਨੀਆ ਹੈ। ਮੈਂ Government Girls Senior Secondary Smart School Opal Patiala ਦੀ ਵਿਦਿਆਰਥੀ ਹਾਂ।
ਅੱਜ ਪੰਜਾਬ ਸਰਕਾਰ ਦੇ ਵਿਧਾਇਕ ਪਹੁੰਚੇ ਸੀ, ਕੀ ਕੁਛ ਕੀ ਗੱਲਬਾਤ ਹੋਈ ਤੁਹਾਡੀ?
ਉਹ ਸਾਨੂੰ ਸਹੂਲਤਾਂ ਬਾਰੇ ਪੁੱਛ ਰਹੇ ਸੀ। ਸਾਨੂੰ ਸਾਰੀ ਸਹੂਲਤਾਂ ਮਿਲੀਆਂ ਹੋਈਆਂ ਹਨ, ਬਸ ਜਨਰੇਟਰ ਦੀ ਸਹੂਲਤ ਚਾਹੀਦੀ ਹੈ।
ਜਨਰੇਟਰ ਨਹੀਂ ਹੈਗਾ ਸਕੂਲ?
ਹਾਂਜੀ, ਜਨਰੇਟਰ ਨਹੀਂ ਹੈਗਾ।
ਹੋਰ ਕੀ ਸਹੂਲਤ ਚਾਹੀਦੀ ਹੈ?
ਨਹੀਂ, ਉਹ ਸਾਨੂੰ ਸਾਰਾ ਕੁਝ ਮਿਲਿਆ ਹੋਇਆ।
ਕੀ ਕੁਝ ਮਿਲਿਆ ਹੋਇਆ ਹੈ?
ਸਾਨੂੰ ਸਕੂਲ 'ਚ ਨਿਊ ਵਾਸ਼ਰੂਮ ਬਣਵਾਏ ਗਏ ਹੈ, ਵਧੀਆ ਅਧਿਆਪਕ ਬਣਾਏ ਗਏ ਹੈ।
ਗਰਲਸ ਦੇ ਲਈ ਅਲੱਗ ਤੋਂ ਵਾਸ਼ਰੂਮ ਨੇ?
ਯੈਸ ਮੈਮ, ਗਰਲਸ ਲਈ ਅਲੱਗ, ਮੈਮ ਲਈ ਅਲੱਗ।
ਜਿਹੜੀ ਇੱਕ ਸੈਨੀਟਰੀ ਮੁਹਿੰਮ ਚਲਾਈ ਹੈ ਮੁੱਖ ਮੰਤਰੀ ਸਾਹਿਬ ਨੇ, ਤੁਹਾਨੂੰ ਪੈਡਸ ਵਗੈਰਾ ਪ੍ਰੋਵਾਈਡ ਕੀਤੇ ਜਾ ਰਹੇ ਨੇ?
ਹਾਂਜੀ, ਸਾਰਾ ਕੁਝ ਮਿਲ ਗਿਆ।
ਹਰੇਕ ਮੰਥ?
ਹਾਂਜੀ, ਹਰੇਕ ਮੰਥ 4 4।
ਠੀਕ।
ਕੀ ਨਾਮ ਹੈ ਤੇ ਕਿਉਂ ਅੱਜ ਚੈੱਕ ਮਿਲਿਆ ਤੁਹਾਨੂੰ?
ਮੇਰਾ ਨਾਮ ਨਵਿਆ ਹੈ। ਮੈਂਨੇ 8ਵੀਂ ਦੇ ਵਿੱਚ ਅੱਛਾ ਸਕੋਰ ਕੀਤਾ ਸੀ, ਤਾਂ ਇਸ ਦੇ ਬੇਸ ਤੇ ਮੈਨੂੰ ਗਵਰਨਮੈਂਟ ਨੇ ਚੈੱਕ ਪਾਇਆ।
ਕਿੰਨੇ ਦਾ ਚੈੱਕ ਦਿੱਤਾ ਬੇਟਾ?
5000।
ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਅੱਜ ਪੇਰੈਂਟਸ ਵੀ ਤੁਹਾਡੇ ਆਏ ਨੇ ਤੇ ਟੀਚਰ ਤੋਂ ਕਿਸ ਤਰ੍ਹਾਂ ਦੇਖ ਰਹੇ ਹੋ, ਕਿ ਖੁਸ਼ ਹੋ?
बहुत ज़्यादा।
ਸ਼ੁਰੂ ਤੋਂ ਹੀ ਸਕੂਲ 'ਚ ਪੜ੍ਹ ਰਹੇ ਹੋ ਬੇਟਾ ਕਿ?
नो मैम, 6 से आई हूँ।
ਪਹਿਲਾਂ ਨਾਲੋਂ ਫਰਕ ਲੱਗ ਰਿਹਾ?
Yes ma'am.
ਹੌਸਲਾ ਅਫਜ਼ਾਈ ਮਿਲੀ?
यस मैम, प्राइवेट स्कूल से ज़्यादा अच्छा स्कूल।
ਸਰਕਾਰੀ ਸਕੂਲ ਅੱਛਾ ਲੱਗ ਰਿਹਾ ਹੈ?
Yes ma'am.
ਸਾਰੀਆਂ ਫੈਸਿਲਿਟੀਆਂ ਮਿਲ ਰਹੀਆਂ?
हाँ जी।
ਸਰ, ਅੱਜ ਸਕੂਲ ਦੇ ਵਿੱਚ ਪਹੁੰਚੇ ਹੋ, ਪੇਰੈਂਟਸ ਮੀਟਿੰਗ ਵੀ ਹੈ, ਕਿਸ ਤਰ੍ਹਾਂ ਦਾ ਦੇਖਣ ਨੂੰ ਮਿਲਿਆ?
ਦੇਖੋ, ਬਹੁਤ ਮੇਰੇ ਵਾਸਤੇ ਖੁਸ਼ੀ ਤੇ ਫਖਰ ਦਾ ਦਿਨ ਹੈ। ਅੱਜ ਜੋ ਸੁਪਨਾ ਅਰਵਿੰਦ ਕੇਜਰੀਵਾਲ ਜੀ ਨੇ ਤੇ ਭਗਵੰਤ ਮਾਨ ਜੀ ਨੇ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਲੱਗੇ ਦੇਖਿਆ ਸੀ, ਅੱਜ ਉਸ ਨੂੰ ਬੂਰ ਪੈਂਦਿਆਂ ਦੇਖ ਰਹੇ ਹਾਂ, ਉਹ ਸਾਕਾਰ ਹੁੰਦਿਆਂ ਦੇਖ ਰਹੇ ਹਾਂ। ਦੇਖੋ, ਪਹਿਲਾਂ 4 ਸਾਲ ਤੋਂ ਪਹਿਲਾਂ ਸਕੂਲਾਂ ਦੇ ਕੀ ਹਾਲਾਤ ਸੀ ਔਰ ਅੱਜ ਦੇਖੋ ਤੁਸੀਂ, ਔਰ ਉਹ ਜੋ ਇਨਫਰਾਸਟ੍ਰਕਚਰ ਕ੍ਰੀਏਟ ਕੀਤਾ ਗਿਆ ਹੈ ਪੰਜਾਬ ਸਰਕਾਰ ਵੱਲੋਂ, ਉਸਨੇ ਇਕੱਲੇ ਸਿਰਫ ਐਕੈਡੈਮਿਕਲੀ ਬੱਚਿਆਂ ਨੂੰ ਅਪਲਿਫਟ ਨਹੀਂ ਕਰਨਾ, ਉਹਨਾਂ ਨੇ ਹੋਲਿਸਟਿਕ ਕਰੈਕਟਰ ਬਿਲਡਿੰਗ ਕਰਨੀ ਹੈ। ਹੋਲਿਸਟਿਕ ਜਿਹੜੀ ਡਿਵੈਲਪਮੈਂਟ ਬੱਚੇ ਦੀ ਉਹ ਹੋ ਰਹੀ ਹੈ। ਬੱਚਿਆਂ ਦੇ ਵਿੱਚ ਨਵਾਂ ਕੌਨਫੀਡੈਂਸ, ਜਜ਼ਬਾ, ਜਨੂਨ ਜਿਹੜਾ ਹੈ ਅਚੀਵ ਕਰਨ ਦਾ ਕੁਝ, ਉਹ ਅੱਜ ਇਹਨਾਂ ਸਾਰਿਆਂ ਦੇ ਵਿੱਚ ਦੇਖ ਰਹੇ ਹਾਂ। ਅੱਜ ਜਿਹੜੀ ਇਹ ਇੰਟਰੈਕਸ਼ਨ ਹੋਈ ਹੈ, ਪੇਰੈਂਟਸ ਤੋਂ ਵੀ ਪੁੱਛਿਆ ਕਿ ਦੱਸੋ ਤੁਸੀਂ ਸਾਨੂੰ ਕੁਝ ਹੋਰ, ਤੁਹਾਨੂੰ ਜੇ ਹੋਰ ਕੋਈ ਗੁੰਜਾਇਸ਼ ਰਹਿੰਦੀ ਹੈ ਸਾਨੂੰ ਦੱਸੋ, ਅਸੀਂ ਉਹ ਵੀ ਤੁਹਾਨੂੰ ਪ੍ਰੋਵਾਈਡ ਕਰਾਂਗੇ। ਸੋ ਤਸੱਲੀ ਹੈ ਜੀ ਸਾਰੇ ਪਾਸੇ। ਓਵਰਆਲ ਜਿਹੜਾ ਹੈ ਬਹੁਤ ਖੁਸ਼ੀ ਹੋਈ ਇੱਥੇ ਆ ਕੇ ਕਿ ਵਧੀਆ ਜਿਹੜੇ ਰਿਜ਼ਲਟਸ ਜਿਹੜੇ ਨੇ ਉਹ ਦਿਖ ਰਹੇ ਨੇ, ਔਰ ਮੈਂ ਧੰਨਵਾਦ ਕਰਦਾ ਹਰਜੋਤ ਬੈਂਸ ਜੀ ਦਾ ਵੀ, ਜਿਨ੍ਹਾਂ ਨੇ ਇਹਨੂੰ ਲੀਡਿੰਗ ਫਰੋਮ the front ਜਿਹੜਾ ਹੈ ਪੰਜਾਬ ਦੇ ਐਜੂਕੇਸ਼ਨ ਸਿਸਟਮ ਨੂੰ ਓਵਰਆਲ ਕੀਤਾ ਜੀ।
ਵਿਧਾਇਕ ਜੀ, ਤੁਸੀਂ ਹਰਜੋਤ ਬੈਂਸ ਜੀ ਦੀ ਗੱਲ ਕੀਤੀ ਹੈ, ਸਰਕਾਰ ਵੱਲੋਂ ਇੱਕ ਮੁਹਿੰਮ ਵੀ ਚਲਾਈ ਗਈ ਹੈ ਕਿ ਸੈਨੀਟਰੀ ਪੈਡਸ ਜਿਹੜੇ ਸਕੂਲਾਂ ਦੇ ਵਿੱਚ ਵੰਡੇ ਜਾਣ, ਉਸ ਨੂੰ ਕਿਸ ਤਰ੍ਹਾਂ?
ਦੇਖੋ ਜੀ, ਇਹ ਸਾਰੀਆਂ ਚੀਜ਼ਾਂ ਬਹੁਤ ਪਹਿਲਾਂ ਹੋ ਜਾਣੀਆਂ ਚਾਹੀਦੀਆਂ ਸੀ, ਬਹੁਤ ਪਹਿਲਾਂ ਹੋ ਜਾਣੀਆਂ ਚਾਹੀਦੀਆਂ ਸੀ। These are the necessities of every day. So ਇਹ ਜਿਹੜਾ ਆਇਆ ਹੈ, ਇਹ ਬੜਾ welcome ਜਿਹੜਾ ਹੈਗਾ ਸਟੈਪ ਹੈ ਸਰਕਾਰ ਦਾ, ਔਰ it shows ਕਿ ਸਾਡੀਆਂ ਸਰਕਾਰ ਦੀਆਂ ਸੈਂਸਿਟੀਵਿਟੀਜ਼ ਜਿਹੜੀਆਂ ਨੇ ਟੂਵਰਡਸ ਗਰਲ ਸਟੂਡੈਂਟਸ, ਉਹ ਜਿਹੜੀਆਂ ਨੇ ਬਹੁਤ ਜਿਹੜੀਆਂ ਹਾਈ ਨੇ ਜੀ।
ਸਰ, ਜਿਸ ਤਰ੍ਹਾਂ 10 ਲੱਖ ਦੀ ਸਕੀਮ ਚਲਾਈ ਜਾ ਰਹੀ ਹੈ, ਮੁਹਿੰਮ ਚਲਾਈ ਜਾ ਰਹੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਇੱਥੇ ਸਕੂਲਾਂ ਦੇ ਵਿੱਚ ਵੀ ਇਹਨਾਂ ਦੀ ਅਵੇਅਰਨੈਸ ਕੀਤੀ ਜਾਏਗੀ?
ਇਹ ਤਾਂ ਜੀ ਦੇਖੋ, ਪੰਜਾਬ ਹਿੰਦੁਸਤਾਨ ਦਾ ਪਹਿਲਾ ਸੂਬਾ ਬਣ ਗਿਆ ਔਰ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਹੈ, ਲਾਈਨਾਂ ਹੀ ਨਹੀਂ ਟੁੱਟ ਰਹੀਆਂ। ਜਿਹੜੇ ਵਾਰਡ ਮੇਰੇ ਕੋਲ 32 ਵਾਰਡ ਤੇ ਇੱਕ ਵਿਲੇਜ ਹੈ, 33 ਸਾਡੇ ਯੂਨਿਟਸ ਨੇ, 33 ਯੂਨਿਟਸ ਦੇ ਵਿੱਚ ਜਿਹੜਾ ਹੈ ਲਾਈਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਹੀਂ ਟੁੱਟ ਰਹੀ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਔਰ ਹਰ ਬੰਦਾ ਜਿਹੜਾ ਹੈ ਉਹ ਕਾਰਡ ਬਣਵਾ ਰਿਹਾ ਜੀ।
ਐਮਐਲਏ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਤੋਂ ਕੱਢ ਦਿੱਤਾ ਗਿਆ ਹੈ। ਕੀ ਲੱਗ ਰਿਹਾ ਕਿ ਆਮ ਆਦਮੀ ਪਾਰਟੀ 'ਚ ਆ ਸਕਦੇ ਨੇ?
Sir, it's up to her. ਤੁਸੀਂ you asking the wrong person. ਇਹ ਉਹਨਾਂ ਨੂੰ ਪੁੱਛੋ ਜੀ।
ਨਹੀਂ, ਤੁਸੀਂ ਕਿਉਂਕਿ ਉਹ ਆਮ ਆਦਮੀ ਪਾਰਟੀ 'ਚ ਆਉਣ ਦੀ ਜ਼ਾਹਿਰ ਕਰ ਰਹੇ ਨੇ।
ਸਰ, ਇਹ ਉਹਨਾਂ ਦਾ ਮਨਸ਼ਾ ਜੀ, ਉਹ ਜਾਣਨ, ਉਹਨਾਂ ਦੀ ਪਾਰਟੀ ਜਾਣਨ ਮੈਨੂੰ।
ਐਕਸੈਪਟੇਸ਼ਨ ਕਰੋਗੇ ਤਾਂ ਤੁਹਾਡੇ ਕੋਲ party
Sir, I am no one to accept or reject. ਇਹ ਤਾਂ ਹੁਣ ਸਾਡੇ ਪਾਰਟੀ ਪੀਐਸ ਨੇ ਦੇਖਣਾ ਜੀ, ਸਾਡੀ ਲੀਡਰਸ਼ਿਪ ਨੇ ਦੇਖਣਾ ਜੀ।
2027 ਚ ਸਰ ਕਿਵੇਂ ਦੀ ਤਿਆਰੀਆਂ ਨੇ?
ਤਿਆਰੀਆਂ ਦਾ ਦਿਸ ਐਵਰੀਥਿੰਗ ਜਿਹੜਾ ਹੈ ਉਹ augurs very well for 2027। ਦੇਖੋ ਨਾ ਜੀ, ਕਿੰਨਾ ਕੁਛ ਜਿਹੜਾ ਹੈ ਇੱਕਦਮ ਹੀ ਰੈਵੋਲੂਸ਼ਨਾਈਜ਼ ਕਰ ਦਿੱਤੀ ਪੰਜਾਬ ਦੀ ਗਵਰਨੈਂਸ। ਪਹਿਲਾਂ ਕੀ ਚੀਜ਼ਾਂ ਕਦੇ ਕਦੇ ਆਪਾਂ ਦੇਖੇ ਸੀ ਟੋਲ ਬੈਰੀਅਰਸ ਖਤਮ ਹੁੰਦੇ, ਕਦੇ ਅਸੀਂ ਦੇਖਿਆ ਸੀ ਟੀਚਰਸ ਨੂੰ ਬਾਹਰ ਜਾ ਕੇ ਟ੍ਰੇਨਿੰਗ ਲੈਂਦੇ ਆ, ਕਦੇ ਦੇਖਿਆ ਸੀ ਅਸੀਂ ਸਕੂਲ ਦੇ ਵਿੱਚ ਇਹੋ ਜਿਹਾ ਇਨਫਰਾਸਟ੍ਰਕਚਰ ਕ੍ਰੀਏਟ ਹੋਏਗਾ, ਹੈਲਥ ਸੈਕਟਰ ਦੇ ਵਿੱਚ ਇੰਨੀਆਂ ਜਿਹੜੀਆਂ ਪ੍ਰਾਪਤੀਆਂ ਹੋਣਗੀਆਂ, ਕਦੇ ਹੈਲਥ ਕਾਰਡ ਸੁਣੇ ਸੀ, ਕਦੇ ਬਿਜਲੀ ਫ੍ਰੀ ਸੁਣੇ ਸੀ। ਸੋ ਸਾਰਾ ਕੁਝ ਜਿਹੜਾ ਹੈ ਉਹ ਇਸ ਪੰਜਾਬ ਸਰਕਾਰ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜਿਹੜਾ ਹੈ ਉਹ ਅਸੀਂ ਫਕਰ ਨਾਲ ਸਿਰ ਉੱਚਾ ਚੱਕ ਕੇ ਜਿਹੜਾ ਹੈ ਪਬਲਿਕ ਦੇ ਵਿੱਚ ਜਾਵਾਂਗੇ ਜੀ, ਆਪਣੇ ਕੰਮ ਕੀਤੇ ਹੋਏ ਕੰਮਾਂ ਨੂੰ ਲੈ ਕੇ ਜਾਵਾਂਗੇ।
ਜਿਹੜੀ ਥੋੜ੍ਹੀ ਬਹੁਤੀਆਂ ਕਮੀਆਂ ਰਹਿੰਦੀਆਂ ਸਕੂਲਾਂ ਦੇ ਵਿੱਚ, ਪੂਰੀਆਂ ਕਰ ਦਿੱਤੀਆਂ ਜਾਣਗੀਆਂ?
ਮੈਂ ਤਾਂ ਅੱਜ ਸਾਡੇ ਇੰਟਰੈਕਸ਼ਨ ਦਾ ਮਕਸਦ ਹੀ ਇਹ ਸੀ ਵੀ ਜੇ ਇਹਨਾਂ ਨੂੰ ਕੁਝ ਹੋਰ ਕਿਸੇ ਚੀਜ਼ ਦੀ ਲੋੜ ਹੈ ਤੇ we are there for.
ਹੁਣ ਕਿੰਨੇ ਤੇ ਕਿੰਨੇ ਸਕੂਲਾਂ 'ਚ ਵਿਜ਼ਿਟ ਕਰ ਲਿਆ?
ਮੈਂ ਸਰ ਇਸ ਤੋਂ ਬਾਅਦ ਇੱਕ ਹੋਰ ਜਾਣਾ ਜੀ, ਪਹਿਲਾਂ ਇੱਕ ਜਾ ਆਇਆ, ਇੱਕ ਹੋਰ ਜਾਣਾ।